ਸਰਦਾਰ ਬਲ ਮਲਕੀਤ ਸਿੰਘ।
ਕਿਹੜੀ ਜਗ੍ਹਾ ਤੋਂ ਸਰ ਆਏ ਅੱਜ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੁੰਬਈ, ਨਵੀਂ ਮੁੰਬਈ ਮਹਾਰਾਸ਼ਟਰ ਸਿੱਖ ਐਸੋਸੀਏਸ਼ਨ ਦੇ ਉਪਰਾਲੇ ਸਦਕਾ ਇੱਕ ਸੋਚ ਬਣੀ ਕਿ ਪੰਜਾਬ ਅੱਜ ਬੜੇ ਜਿਹੜੇ ਸੰਕਟ 'ਚ ਹੈ, ਸਾਡੇ ਭੈਣ, ਸਾਡੇ ਵੀਰ, ਸਾਡੇ ਭਰਾ, ਸਾਡੇ ਪਰਿਵਾਰ, ਉਹਨਾਂ ਲਈ ਆਪਾਂ ਕੁਝ ਕਰ ਸਕੀਏ। ਤੇ ਬੜੇ ਹੀ ਆਪ ਜੀ ਨੂੰ ਦੱਸਣਾ ਚਾਹਾਂਗੇ ਕਿ ਸਾਡੀਆਂ ਜਿਹੜੀਆਂ ਟਰਾਂਸਪੋਰਟ ਸੰਸਥਾਵਾਂ ਹਨ, Federation of Bombay Motor Transport Operator, Bombay Transport Cooperative Consumer Society, ਨਾਲ ਹੀ ਸੁਪਰੀਮ ਕੌਂਸਲ ਆਫ ਨਵੀਂ ਮੁੰਬਈ ਗੁਰਦੁਆਰਾ, Lions Club of West Coast, Jat ਸਮਾਜ ਤੇ ਹੋਰ ਸੰਸਥਾਵਾਂ ਦੇ ਨਾਲ ਤੇ ਹੋਰ ਸਾਡੇ ਨਿੱਜੀ ਵਿਅਕਤੀ ਜਿਹੜੇ ਅੱਜ ਸੇਵਾ ਲੈ ਕੇ ਇੱਥੇ ਪਹੁੰਚੇ ਹਨ। ਤੁਸੀਂ ਦੇਖ ਰਹੇ ਹੋ ਕਿ ਇੱਥੇ ਬੀਬੀਆਂ ਵੀ ਪਹੁੰਚੀਆਂ ਹਨ, ਸਾਡੇ ਵੀਰ ਵੀ ਪਹੁੰਚੇ ਹਨ। ਇਹਨਾਂ ਨੇ ਬਹੁਤ ਵੱਡਾ ਯੋਗਦਾਨ ਇਸ ਸੇਵਾ 'ਚ ਪਵਾਇਆ ਤੇ ਅਸੀਂ ਵੱਡੀ ਤੇ ਨਹੀਂ ਕਵਾਂਗੇ, ਬਹੁਤ ਮਤਲਬ ਕਿ ਜਿੰਨੇ ਜੋਗੇ ਹੈਗੇ ਸਾਂ, 1 ਕਰੋੜ ਦੀ ਰਾਸ਼ੀ ਅਸੀਂ ਇਕੱਠੀ ਕੀਤੀ ਤੇ ਹੜ੍ਹ ਪੀੜਤਾਂ ਦੀ ਮਦਦ ਦੇ ਲਈ। ਸਾਨੂੰ ਪਤਾ ਨਹੀਂ ਸੀ ਕਿ ਇਹ ਰਾਸ਼ੀ ਸਹੀ ਜਗ੍ਹਾ ਕਿੱਦਾਂ ਲੱਗੇਗੀ ਤੇ ਅਸੀਂ ਪਦਮ ਸ਼੍ਰੀ ਸੰਤ ਬਾਬਾ ਸੇਵਾ ਸਿੰਘ ਜੀ ਨੂੰ ਬੇਨਤੀ ਕੀਤੀ ਕਿ ਸਾਨੂੰ ਮਾਰਗਦਰਸ਼ਨ ਕਰੋ, ਸਾਨੂੰ ਆਸ਼ੀਰਵਾਦ ਦਿਓ ਕਿ ਅਸੀਂ ਇਹ ਜਿਹੜੀ ਸੇਵਾ ਹੈ, ਦਸਵੰਧ ਹੈ ਲੋਕਾਂ ਦਾ, ਉਹ ਅਸੀਂ ਸਹੀ ਜਗ੍ਹਾ ਤੇ ਪਹੁੰਚਾ ਸਕੀਏ।
ਸਰ, ਅੱਜ ਪਿੰਡ ਸਭਰਾ ਪਹੁੰਚੇ ਹੋ, ਕਿਹੜੀਆਂ-ਕਿਹੜੀਆਂ ਮੁਸ਼ਕਲਾਂ ਇਹਨਾਂ ਹੜ੍ਹ ਪੀੜਤਾਂ ਨੇ ਦੱਸੀਆਂ ਤੁਹਾਨੂੰ?
ਦੇਖੋ ਜੀ, ਸਾਨੂੰ ਆਹ ਪਿੰਡ ਆ ਕੇ ਆਹ ਮੁਸੀਬਤਾਂ ਦੇ ਬਾਰੇ ਬਿਲਕੁਲ ਵੀ ਪਤਾ ਨਹੀਂ ਸੀ। ਅੱਜ ਇਹਨਾਂ ਨੇ ਜੋ ਮੁਸੀਬਤਾਂ ਨੇ ਦੱਸੀਆਂ ਵਾ ਕਿ ਆਹ ਜਿਹੜਾ ਇਲਾਕਾ ਵਾ ਹਮੇਸ਼ਾ ਹੀ ਹੜ੍ਹ ਪ੍ਰਭਾਵਿਤ ਰਿਹਾ ਵਾ। ਕਿੰਨੇ ਹੀ ਹੜ੍ਹਾਂ ਦੀ ਇਹਨਾਂ ਨੇ ਦੱਸਿਆ ਕਿ 2023, 24, 25 ਤੇ ਅੱਜ ਵੀ ਹਾਲਾਤ ਇੱਥੇ ਕੋਈ ਠੀਕ ਨਹੀਂ ਹੈਗੇ ਜੋ ਅਸੀਂ ਦੇਖ ਰਹੇ ਹਾਂ। ਤੁਸੀਂ ਵੀ ਕੈਮਰਾ ਮਾਰ ਕੇ ਦੱਸਿਓ ਕਿ ਕਿੱਦਾਂ ਟਰੈਕਟਰ ਤੇ ਅੱਜ ਵੀ ਮਸ਼ੀਨਰੀ ਪਾਣੀ 'ਚ ਖੜੀ ਹੈ ਤੇ ਇੱਥੇ ਕਈ ਲੱਖਾਂ ਕਿੱਲੇ ਖੇਤੀ ਬਰਬਾਦ ਹੋ ਚੁੱਕੀ ਹੈ, ਜਿਹੜੀ ਕਿ ਮਾਰ ਇਲਾਕੇ ਨੂੰ ਬਾਰ-ਬਾਰ ਪੈ ਰਹੀ ਹੈ। ਤੇ ਇਹਦਾ ਇੱਕ ਹੀ ਹੱਲ ਹੈ ਕਿ ਇਹਦਾ ਪਰਮਾਨੈਂਟ ਸੋਲੂਸ਼ਨ ਹੋਵੇ, ਜਿੱਦਾਂ ਕਿ ਪ੍ਰਧਾਨ ਜੀ ਨੇ ਦੱਸਿਆ ਹੈ ਕਿ ਇਹਨੂੰ ਐਕਵਾਇਰ ਕਰਕੇ ਇਹਨੂੰ ਸਰਕਾਰ ਆਪਣੇ ਹਵਾਲੇ ਕਰਕੇ ਇਦਾਂ ਦਾ ਪਰਮਾਨੈਂਟ ਕੋਈ ਸੋਲੂਸ਼ਨ ਬਣਾਵੇ ਕਿ ਜਿਹਦੇ ਕਰਕੇ ਪਾਣੀ ਦੁਬਾਰਾ ਇਲਾਕੇ ਨੂੰ ਮਾਰ ਨਾ ਪਵੇ ਤੇ ਸਰਕਾਰ ਨੂੰ ਵੀ ਇਹਦਾ ਰੈਵਨਿਊ ਰੇਤੇ ਦੇ ਮਾਧਿਅਮ ਤੇ ਉਹਦਾ ਰੈਵਨਿਊ ਸੋਰਸ ਬਣੇ। ਤੇ ਅਸੀਂ ਆਸ ਦਵਾਉਂਦੇ ਹਾਂ ਕਿ ਅਸੀਂ ਮਹਾਰਾਸ਼ਟਰ ਦੀਆਂ ਸੰਗਤਾਂ ਦੇ ਵੱਲੋਂ, ਮਹਾਰਾਸ਼ਟਰ ਸਿੱਖ ਐਸੋਸੀਏਸ਼ਨ ਵੱਲੋਂ ਅਸੀਂ ਜਿੱਥੇ ਕਿ ਕੇਂਦਰ ਦੀ ਸਰਕਾਰ ਨੂੰ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਣ, ਉਹਨਾਂ ਨੂੰ ਵੀ ਇੱਕ ਰਿਪਰੈਜ਼ੈਂਟੇਸ਼ਨ ਡਿਟੇਲ ਵਿੱਚ ਦੱਸਾਂਗੇ, ਭੇਜਾਂਗੇ ਤੇ ਕੋਸ਼ਿਸ਼ ਵੀ ਕਰਾਂਗਾ ਕਿ ਤੁਹਾਡਾ ਸੁਨੇਹਾ ਉਹਨਾਂ ਦੇ ਕਿਸ ਤਰ੍ਹਾਂ ਪਹੁੰਚਾਇਆ ਜਾਵੇ। ਤੁਹਾਡੀ ਜਿਹੜੀ ਲੋਕਲ ਸਰਕਾਰ ਹੈ, ਇਹਨੂੰ ਵੀ ਅਸੀਂ ਦਰਖਾਸਤ ਕਰਾਂਗੇ। ਲੇਕਿਨ ਇੰਨੇ ਸਾਲ, ਬੜੀ ਅਫਸੋਸ ਦੀ ਗੱਲ ਹੈ ਕਿ 1988 ਤੋਂ ਇਹ ਲੱਗੇ ਹੋਏ ਹਨ ਤੇ ਅੱਜ ਤੱਕ ਸਰਕਾਰਾਂ ਨੇ ਕੀਤਾ ਨਹੀਂ। ਇਹ ਵੀ ਬੜੀ ਸਾਡੇ ਲਈ ਇੱਕ ਨਿਰਾਸ਼ਾ ਹੈ ਕਿ ਇੰਨਾ ਵੱਡਾ ਸੀਰੀਅਸ ਮੁੱਦੇ ਹੋਣ ਤੇ ਸਰਕਾਰ ਬਾਰ-ਬਾਰ ਬਦਲਦੀਆਂ ਹੋਣ ਤੇ ਕੋਈ ਪਰਮਾਨੈਂਟ ਸੋਲੂਸ਼ਨ ਨਾ ਹੋਵੇ। ਇਹ ਦੱਸਦੀ ਹੈ ਕਿ ਸਾਡੀ ਵਿਚਾਰਧਾਰਾ ਕਿੱਥੇ ਹੈ ਤੇ ਅਸੀਂ ਕਿਹੜੇ ਪਾਸੇ ਪੰਜਾਬ ਨੂੰ ਲੈ ਕੇ ਜਾ ਰਹੇ ਹਾਂ। ਲੇਕਿਨ ਉਮੀਦ ਹੈ ਕਿ ਅੱਗੇ ਆਉਣ ਵਾਲੇ ਸਮੇਂ 'ਚ ਇਹਦਾ ਜਿੰਨਾ ਅਸੀਂ ਕਰਾਂਗੇ, ਅਸੀਂ ਕੋਸ਼ਿਸ਼ ਕਰਕੇ ਤੁਹਾਡਾ ਜਿਹੜਾ ਸੁਨੇਹਾ ਹੈ ਕੇਂਦਰ ਦੀ ਸਰਕਾਰ ਤੱਕ ਜ਼ਰੂਰ ਪਹੁੰਚਾਵਾਂਗੇ ਤੇ ਪਰਸਿਊ ਵੀ ਕਰਾਂਗੇ ਤੇ ਉਮੀਦ ਹੈ ਕਿ ਕੋਈ ਨਾ ਕੋਈ ਇਹਦਾ ਪਰਮਾਨੈਂਟ ਸੋਲੂਸ਼ਨ ਅਸੀਂ ਲਿਆ ਪਾਈਏ।
ਹਾਂਜੀ।
ਜਦੋਂ ਸਾਡੀ ਸੋਚ ਬਣੀ ਕਿ ਅਸੀਂ ਗਰਾਊਂਡ ਜ਼ੀਰੋ ਤੇ ਜਾਣਾ ਵਾ, ਤੇ 2 ਤਰੀਕ ਅੱਜ ਦੁਸਹਿਰਾ ਵਾ ਜੀ।
ਜੀ ਜੀ। ਜੀ ਜੀ ਜੀ।
ਤੇ ਸਲਾਹ ਕੀਤੀ ਸਾਡੇ ਪ੍ਰਧਾਨ ਸਾਹਿਬ ਦਲਜੀਤ ਸਿੰਘ ਬੱਲ, ਹੋਰ ਸਾਰਿਆਂ ਨੇ ਕਿ ਦੁਸਹਿਰੇ ਦਾ ਤਿਉਹਾਰ ਜੋ ਵੀ ਆ ਪੀੜਿਤ ਪਰਿਵਾਰਾਂ ਦੇ ਨਾਲ ਜਾ ਕੇ ਗਰਾਊਂਡ ਜ਼ੀਰੋ ਤੇ ਮਨਾਵਾਂਗੇ, ਕਿਉਂਕਿ ਜਦੋਂ ਕਿਸਾਨ ਅੰਦੋਲਨ ਸੀ, ਅਸੀਂ ਨਵਾਂ ਸਾਲ ਕਿਸਾਨਾਂ ਦੇ ਨਾਲ ਦਿੱਲੀ ਇਹਨਾਂ ਦੇ ਟੈਂਟਾਂ 'ਚ ਮਨਾਇਆ ਸੀ।
ਜੀ।
ਇੱਦਾਂ ਹੀ ਜਦੋਂ ਮਰਾਠਵਾੜਾ ਸੋਕਾ ਪਿਆ ਸੀ, ਅਸੀਂ ਦੀਵਾਲੀ ਉਹ ਪਰਿਵਾਰਾਂ ਦੇ ਨਾਲ ਮਨਾਈ ਸੀ। ਤੇ ਅੱਜ ਦੁਸਹਿਰੇ ਦੇ ਮੌਕੇ ਤੇ ਵੀ ਅਸੀਂ ਇਹਨਾਂ ਦੇ ਨਾਲ ਖੜ੍ਹੇ ਹਾਂ।
ਆ ਵੀ ਦੁਸ਼ਹਿਰੇ ਦਾ ਤਿਉਹਾਰ ਅੱਜ ਪੂਰੇ ਦੇਸ਼ ਦੇ ਵਿੱਚ ਮਨਾਇਆ ਜਾਣਾ ਤੇ ਮਹਾਰਾਸ਼ਟਰਾ ਦੇ ਵਿੱਚ ਬਹੁਤ ਵੱਡੀ ਤਾਦਾਦ 'ਚ ਮਨਾਇਆ ਜਾਂਦਾ ਵਾ। ਜੀ ਜੀ। ਉੱਥੋਂ ਇਹ ਤਿਉਹਾਰ ਨੂੰ ਛੱਡ ਕੇ ਤੇ ਆਹ ਜਿਹੜੀ ਸਾਡੀ ਵਿਪਤਾ ਵਾ, ਇਹਦੇ ਵਿੱਚ ਸ਼ਾਮਲ ਹੋਣ ਲਈ ਆਏ ਆ। ਅਸੀਂ ਕਹਿੰਦੇ ਆ ਵੀ ਮਤਲਬ ਥਿੱਤ ਤਿਉਹਾਰ ਉਦੋਂ ਹੀ ਚੰਗੇ ਲੱਗਦੇ ਆ ਜਦੋਂ ਪਰਜਾ ਸੁਖੀ ਹੋਵੇ। ਅੱਜ ਇਹਨਾਂ ਨੂੰ ਇਹ ਦਰਦ ਮਹਿਸੂਸ ਹੋਇਆ ਤੇ ਇਹ ਵਿੱਚੇ ਤਿਉਹਾਰ ਛੱਡ ਕੇ ਆ ਗਏ ਆ। ਆਉਣ ਵਾਲੇ ਦਿਨਾਂ ਦੇ ਵਿੱਚ ਤਿਉਹਾਰ ਹੋਰ ਬਹੁਤ ਆਉਣੇ ਆ, ਪਰ ਤਿਉਹਾਰਾਂ ਨੂੰ ਮਤਲਬ ਜਿਹੜਾ ਵਾ ਨਾ, ਉਹ ਆਪਣੀ ਜਗ੍ਹਾ ਤੇ ਮਨਾਉਂਦੇ ਰਹਿਣਾ ਚਾਹੀਦਾ। ਵੱਡਿਆਂ ਵਡੇਰੇ ਦੀਆਂ ਯਾਦਾਂ ਜਿਹੜੀਆਂ ਜ਼ਰੂਰ ਚਾਹੀਦੀਆਂ ਵਾ, ਪਰ ਜਿਉਂਦੇ ਜਿਹੜੇ ਦੇਵਤੇ ਆ, ਉਹਨਾਂ ਨੂੰ ਵੀ ਬਚਾਉਣ ਲਈ ਸਾਨੂੰ ਅੱਗੇ ਆਉਣਾ ਚਾਹੀਦਾ ਵਾ, ਜਿਵੇਂ ਇਹ ਆਏ ਨੇ। ਆਸ ਰੱਖਾਂਗੇ ਤੁਹਾਡੇ ਮਾਧਿਅਮ ਰਾਹੀਂ, ਕਿਉਂਕਿ ਮੀਡੀਆ ਦਾ ਬਹੁਤ ਵੱਡਾ ਤੁਹਾਡਾ ਯੋਗਦਾਨ ਆ। ਤੁਹਾਡੇ ਯੋਗਦਾਨ ਨਾਲ ਹੀ ਐਰਕੀ ਮਤਲਬ ਇਹ ਸੇਵਾਵਾਂ ਵੱਡੀਆਂ ਹੋਈਆਂ ਵਾ। ਤੁਹਾਡੇ ਮਾਧਿਅਮ ਰਾਹੀਂ ਦੱਸਣਾ ਚਾਹਾਂਗੇ ਕਿ ਜਿਹਨੇ ਸੇਵਾ ਲੈ ਕੇ ਆਉਣਾ ਭਾਈ, ਉਹ ਸੰਪਰਕ ਕਰਕੇ ਆਪੋ ਆਪਣੇ ਕਿਸੇ ਟਿਕਾਣੇ ਤੇ, ਜਿਵੇਂ ਇਹ ਮਹਾਂਪੁਰਸ਼ਾਂ ਨਾਲ, ਬਾਬਾ ਸੇਵਾ ਜੀ ਨਾਲ ਸੰਪਰਕ ਕਰਕੇ ਆਏ ਆ, ਸੰਪਰਕ ਕਰਕੇ ਆਉਣ ਤੇ ਪੀੜਤ ਦੇ ਹੱਥ ਦੇ ਵਿੱਚ ਜਿਹੜੀ ਉਹ ਸਹਾਇਤਾ ਫੜਾ ਕੇ ਜਾਣ, ਤਾਂ ਜੋ ਇਹਦੇ ਵਿੱਚ ਕੋਈ ਘਪਲੇਬਾਜ਼ੀ ਨਾ ਹੋ ਸਕੇ। ਇਸ ਟਾਈਮ ਤੇ ਜਿਹੜਾ ਵਾ ਉਹ ਲੋੜ ਵਾ ਵੀ ਡੀਜ਼ਲ ਦੀ, ਬੀਜ ਦੀ, ਖਾਦ ਦੀ, ਜੋ ਇਹ ਲੈ ਕੇ ਆਏ ਆ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਦੁਸ਼ਹਿਰੇ ਦਾ ਦਿਨ ਵੀ ਹੈ, ਲੇਕਿਨ ਕਿੰਨੀ ਦੂਰ ਤੋਂ ਚੱਲ ਕੇ ਜਿਹੜੀ ਸੰਗਤ ਇੱਥੇ ਪਹੁੰਚੀ ਹੈ ਮੁੰਬਈ ਤੋਂ, ਮਹਾਰਾਸ਼ਟਰ ਤੋਂ, ਕਿ ਹੜ੍ਹ ਪੀੜਤਾਂ ਦੇ ਨਾਲ ਮੁਲਾਕਾਤ ਕੀਤੀ ਜਾਵੇ, ਉਹਨਾਂ ਦੀਆਂ ਮੁਸ਼ਕਲਾਂ ਸੁਣੀਆਂ ਜਾਣ ਅਤੇ ਉਹਨਾਂ ਨੇ ਦਸਵੰਧ ਵੀ ਕੱਢਿਆ। ਧੰਨਵਾਦ ਦੇ ਰੂਪ 'ਚ ਕੀ ਕਹਿਣਾ ਚਾਹੋਗੇ ਅਤੇ ਜੀ ਆਇਆਂ ਆਖਦੇ ਵੀ ਕੀ ਕਹਿਣਾ ਚਾਹੋਗੇ ਇਸ ਮੁਸ਼ਕਲ ਦੀ ਘੜੀ ਦੇ ਵਿੱਚ?
ਇਹ ਸਭ ਤੋਂ ਪਹਿਲਾਂ ਤਾਂ ਜੀ ਵਾਹਿਗੁਰੂ ਦੀ ਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਸੂਬਾ ਪ੍ਰਧਾਨ ਸੁਖਵਿੰਦਰ ਸਿੰਘ ਸਭਰਾ।
ਜੀ ਜੀ।
ਮੈਂ ਇਸ ਪਿੰਡ ਦੇ ਰਹਿਣ ਵਾਲਾ ਵਾਂ ਤੇ ਪੀੜਤ ਪਰਿਵਾਰਾਂ ਦੇ ਵਿੱਚੋਂ ਹਾਂ।
ਜੀ ਜੀ।
ਤੇ ਇਹਦੇ ਤੇ ਜਿੰਨੀਆਂ ਸੇਵਾਵਾਂ ਹੁਣ ਤੱਕ ਡੇਢ ਮਹੀਨੇ ਦੇ ਵਿੱਚ, 2 ਮਹੀਨਿਆਂ 'ਚ ਕੀਤੀਆਂ ਵਾ, ਸੰਗਤਾਂ ਦਾ, ਉਹਨਾਂ ਦਾ ਧੰਨਵਾਦ।
ਜੀ।
ਅੱਜ ਜਿਹੜੇ ਸਪੈਸ਼ਲ ਤੌਰ ਤੇ ਮਲਕੀਤ ਬੱਲ ਜੀ ਜਾਂ ਉਹਨਾਂ ਦੀ ਟੀਮ, ਇਹ ਭੈਣਾਂ ਸਾਡੀਆਂ ਆਈਆਂ ਸਾਰੀਆਂ, ਤੇ ਬਾਬਾ ਸੇਵਾ ਸਿੰਘ ਜੀ ਉਹਨਾਂ ਨੇ ਜਿਹੜਾ ਉਹਨਾਂ ਨੂੰ ਦਿਸ਼ਾ ਨਿਰਦੇਸ਼ ਦੇ ਕੇ ਇੱਥੇ ਭੇਜਿਆ ਵਾ, ਅਸੀਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ, ਕਿਉਂਕਿ ਉਹ ਅੱਜ ਉਹ ਪਹਿਲੀ ਸ਼ੁਰੂਆਤ ਕਰ ਰਹੇ ਆ। ਲਿਸਟਾਂ ਬਣਾਈਆਂ ਪਈਆਂ ਵਾ ਸਾਡੇ ਜਿਹੜੇ ਪੀੜਤ ਪਰਿਵਾਰਾਂ ਦੀਆਂ, ਪਰਮਜੀਤ ਵੀਰ ਨੇ, ਉਹਦੇ ਵਿੱਚੋਂ ਅੱਜ ਇਹਨਾਂ ਨੇ ਮਤਲਬ 100 ਕੁ ਕਿੱਲੇ ਦਾ ਜਿਹੜਾ ਵਾ ਉਹ ਬੰਦੋਬਸਤ ਕੀਤਾ ਵਾ ਕਣਕ ਬੀਜਣ ਦਾ, ਖਾਦ ਤੇ ਬੀਜ ਉਹ ਇਹਨਾਂ ਨੇ ਦੇ ਕੇ ਜਾਣਾ। ਇਹਦੋਂ ਅੱਗੇ ਜਿਵੇਂ ਜਿਵੇਂ ਪੈਲੀ ਕਰਾਹੀ ਗਈ, ਰੇਤਾ ਚੁੱਕਣ ਦੀ ਜਿਵੇਂ ਜਿਵੇਂ ਲੋੜ ਪਈ, ਉਹ ਇਹਨਾਂ ਵੱਲੋਂ ਮਤਲਬ ਪਹਿਲਾਂ ਹੀ ਵੱਡਾ ਸਹਿਯੋਗ ਵਾ ਵੀ ਅਸੀਂ ਜਿਹੜੀ ਆ ਉਹ 1 ਕਰੋੜ ਦੀ ਅਮਾਉਂਟ ਜਿਹੜੀ ਇਕੱਠੀ ਕੀਤੀ ਆ, ਉਹ ਲਾਉਣੀ ਆ। ਸਾਡਾ ਇੱਕੋ ਹੀ ਅਪੀਲ ਵਾ ਵੀ ਜਿਹੜੀ ਵੀ ਇਹ ਅਮਾਉਂਟ ਜਿਹੜੀ ਵੀ ਲੈ ਕੇ ਆਉਂਦੇ, ਤੁਹਾਡੇ ਪੱਤਰਕਾਰ ਮਾਧਿਅਮ ਰਾਹੀਂ ਦੱਸਣਾ ਚਾਹੁੰਦੇ ਆ, ਉਹ ਪੀੜਤ ਦੇ ਕੋਲ ਪਹੁੰਚੇ। ਜਿਵੇਂ ਅੱਜ ਇਹ ਗਰਾਊਂਡ ਤੇ ਆਏ, ਇਹਨਾਂ ਨੇ ਸਾਰਾ ਕੁਝ ਵੇਖਿਆ ਵਾ। ਤੇ ਸਾਡੀ ਅਗਲੀ ਗੱਲ ਜਿਹੜੀ ਆਪਣੀ ਮਹਾਰਾਸ਼ਟਰ ਸਰਕਾਰ ਵੱਲੋਂ, ਆਪਣੀ ਐਸੋਸੀਏਸ਼ਨ ਵੱਲੋਂ ਕੇਂਦਰ ਸਰਕਾਰ ਨਾਲ, ਉੱਥੋਂ ਦੀ ਮਹਾਰਾਸ਼ਟਰ ਸਰਕਾਰ ਨਾਲ ਜਾਂ ਸਟੇਟ ਦੀ ਸਰਕਾਰ ਨਾਲ ਰੱਖਣ ਦੀ ਗੱਲ ਕੀਤੀ ਆ ਵੀ ਇਹਦਾ ਨਹਿਰੀ ਰੂਪ ਜਿਹੜਾ ਵਾ ਉਹ ਕੀਤਾ ਜਾਵੇ। ਇਹਦੇ ਤੇ ਤਾਂ ਅਸੀਂ ਹੋਰ ਧੰਨਵਾਦ ਕਰਦੇ ਹਾਂ ਵੀ ਜੇ ਇਹਦਾ ਨਹਿਰੀ ਰੂਪ ਹੋ ਜੇ ਤੇ ਆਹ ਜਿਹੜੀਆਂ ਦਿੱਕਤਾਂ ਸਾਨੂੰ ਆਉਂਦੀਆਂ ਇਹ ਨਾ ਆਉਣ। ਇਹਦੇ ਤੇ ਸਰਕਾਰਾਂ ਨੂੰ ਜੇ ਕਿਤੇ ਬਹਿ ਕੇ ਜਦੋਂ ਕਿਤੇ ਡਰਾਇੰਗ ਤਿਆਰ ਕਰਨ, ਸਾਨੂੰ ਨਾਲ ਬਹਾ ਲੈਣ, ਤੇ ਅਸੀਂ ਦੱਸਾਂਗੇ ਵੀ ਸਰਕਾਰ ਦੀ ਕਿੱਡੀ ਵੱਡੀ ਇਨਕਮ ਦਾ ਸਾਧਨ ਬਣਨਾ ਇਹ ਦਰਿਆ। ਐਵੇਂ ਨਹੀਂ ਕਿ ਦਰਿਆ ਦਰਿਆ ਦੇਵਤੇ ਹੁੰਦੇ ਆ। ਸੋ ਇਹ ਅੱਜ ਜਿਹੜਾ ਇਹਨਾਂ ਨੇ ਆਣ ਕੇ ਸਾਡੀ ਡਿੱਗਿਆਂ ਦੀ ਬਾਂਹ ਫੜੀ ਆ, ਇਹਦੇ ਤੇ ਇਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਮੈਂ ਆਪਣੀ ਜਥੇਬੰਦੀ ਵੱਲੋਂ, ਪੂਰੇ ਸਭਰਾ ਵੱਲੋਂ, ਪੂਰੇ ਇਲਾਕੇ ਵੱਲੋਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਵਾਂ ਵੀ ਸੰਤ ਮਹਾਂਪੁਰਸ਼ ਬਾਬਾ ਸੇਵਾ ਸਿੰਘ ਜੀ ਹੁਣਾਂ ਨੇ ਪਹਿਲਾਂ ਵੀ ਬੜੀਆਂ ਸੇਵਾਵਾਂ ਕੀਤੀਆਂ ਤੇ ਹੁਣ ਵੀ ਉਹਨਾਂ ਨੇ ਇਹਨਾਂ ਨੂੰ ਪ੍ਰੇਰ ਕੇ ਬਾਈ ਜੀ ਹੁਣਾਂ ਨੂੰ, ਭੈਣਾਂ ਨੂੰ, ਸਾਰਿਆਂ ਨੂੰ ਇੱਥੇ ਸਾਡੇ ਕੋਲ ਭੇਜਿਆ ਵਾ। ਬਹੁਤ ਬਹੁਤ ਧੰਨਵਾਦ। ਆਉਣ ਵਾਲੇ ਸਮੇਂ ਦੇ ਵਿੱਚ ਰਲ ਮਿਲ ਕੇ ਜਿਹੜਾ ਉਹ ਪੰਜਾਬ ਨੂੰ ਸੰਕਟ ਚੋਂ ਆਪਾਂ ਕੱਢ ਲੈਣਾ।
ਧੰਨਵਾਦ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।
ਹਾਂਜੀ ਦੀਦੀ, ਅੱਜ ਫਿਰ ਲਗਾਤਾਰ ਦੂਸਰੇ ਦਿਨ ਤੁਸੀਂ ਹੜ੍ਹ ਪ੍ਰਭਾਵਿਤ ਇਲਾਕਿਆਂ 'ਚੋਂ ਪਹੁੰਚ ਰਹੇ ਜੇ, ਕੀ ਮਨ ਦੇ ਭਾਵ ਨੇ? ਇੱਥੇ ਆ ਕੇ ਦੇਖਿਆ, ਕੀ ਮੁਸ਼ਕਲਾਂ ਵੀ ਦੱਸੀਆਂ ਜੀ?
ਇੱਧਰ ਆ ਕੇ ਸਾਰੀਆਂ ਤਕਲੀਫਾਂ ਸੁਣ ਕੇ ਮਨ ਭਰ ਆਇਆ ਹੈ। ਜੀ। ਤੇ ਮੈਂ ਰੱਬ ਕੋਲੋਂ ਇਹ ਸ਼ੁਕਰੀਆ ਅਦਾ ਕਰਾਂਗੀ ਕਿ ਰੱਬ ਨੇ ਸਾਨੂੰ ਇਸ ਕਾਬਿਲ ਬਣਾਇਆ, ਅਸੀਂ ਆ ਕੇ ਕੁਝ ਕਰ ਸਕੀਏ, ਤਕਲੀਫਾਂ ਸਮਝ ਕੇ ਉਹਨਾਂ ਦਾ ਕੋਈ ਸਮਾਧਾਨ ਕੱਢ ਸਕੀਏ। ਤੇ ਮੇਰੀ ਸਾਰਿਆਂ ਲੋਕਾਂ ਕੋਲੋਂ ਇਹੀ ਅਪੀਲ ਹੈ ਕਿ ਇੱਧਰ ਆ ਕੇ ਤੁਹਾਡੇ ਕੋਲ ਕੁਝ ਵਕਤ ਬਿਤਾ ਕੇ, ਸਾਰਾ ਮਹਿਕਮਾ ਕਰਕੇ, ਤੁਹਾਡੀਆਂ ਸਾਰੀਆਂ ਤਕਲੀਫਾਂ ਸਮਝ ਕੇ ਕੁਝ ਕਦਮ ਵਧਾਉਣ ਕਿ ਜਿਹਦੇ ਨਾਲ ਤੁਹਾਡਾ ਵੀ ਕੋਈ ਰਸਤਾ ਖੁੱਲੇ, ਤੁਹਾਨੂੰ ਵੀ ਕੋਈ ਸਮਾਧਾਨ ਮਿਲੇ।
ਪ੍ਰਧਾਨ ਜੀ ਨੇ ਧੰਨਵਾਦ ਕੀਤਾ ਕਿ ਤੁਸੀਂ ਤਿਉਹਾਰ ਸੀਗਾ ਅੱਜ, ਤੁਸੀਂ ਇੱਥੇ ਪਹੁੰਚੇ ਹੋ। ਹਾਂਜੀ। ਸੋ ਸਮੁੱਚੀ ਟੀਮ ਨੇ ਧੰਨਵਾਦ ਵੀ ਕੀਤਾ ਹੈ ਅਤੇ ਇੱਥੋਂ ਦੇ ਲੋਕਾਂ ਦੀਆਂ ਮੁਸ਼ਕਲਾਂ ਵੀ ਦੱਸੀਆਂ। ਵਾਹਿਗੁਰੂ ਦੇ ਘਰ ਦੇ ਵਿੱਚ ਅਰਦਾਸ ਕੀ ਰਹਿੰਦੀ ਹੈ ਜਦੋਂ ਸਵੇਰੇ ਸ਼ਾਮ ਉਸ ਨੂੰ ਯਾਦ ਕਰਦੇ ਹੋ?
ਤਿਉਹਾਰ ਤਦ ਹੀ ਚੰਗੇ ਲੱਗਦੇ ਨੇ ਜਦੋਂ ਤੁਹਾਡਾ ਮਨ ਖੁਸ਼ ਹੋਵੇ, ਜਦੋਂ ਹਰ ਤਰਫ ਖੁਸ਼ਹਾਲੀ ਹੋਵੇ। ਮੈਨੂੰ ਲੱਗਦਾ ਕਿ ਅੱਜ ਇਸ ਤੋਂ ਵਧੀਆ ਸਾਡਾ ਤਿਉਹਾਰ ਨਹੀਂ ਹੋ ਸਕਦਾ। ਜੋ ਅਸੀਂ ਤੁਹਾਡੇ ਨਾਲ ਆ ਕੇ ਇੱਥੇ ਖੜੇ ਹੋਏ ਹਾਂ, ਇਹੀ ਸਭ ਤੋਂ ਵੱਡੀ ਸਾਡੀ, ਇਹੀ ਸਾਡਾ ਤਿਉਹਾਰ ਹੈ। ਤੇ ਜੋ ਤੁਹਾਡੇ ਨਾਲ ਖੜੇ ਹੋਏ ਹਾਂ ਕਦਮ ਤੋਂ ਕਦਮ ਮਿਲਾ ਕੇ, ਤੇ ਅੱਗੇ ਵੀ ਤੁਹਾਨੂੰ ਦਿਲਾਸਾ ਦਿਲਾਨੇ ਕਿ ਅਸੀਂ ਤੁਹਾਡੀ ਆਵਾਜ਼ ਬਣਾਂਗੇ। ਜਿੰਨਾ ਹੋ ਸਕਦਾ ਹੈ ਵੱਧ ਤੋਂ ਵੱਧ ਨਾਲ ਲੱਗ ਕੇ ਅਸੀਂ ਸਾਰੇ ਤੁਹਾਡਾ ਮੈਸੇਜ ਪਹੁੰਚਾਵਾਂਗੇ ਲੋਕਾਂ ਤੱਕ ਕਿ ਜਿਹਦੇ ਨਾਲ ਤੁਹਾਡੀਆਂ ਕੁਝ ਤਕਲੀਫਾਂ, ਲੋਕ ਜਿਹੜੇ ਦੂਰ ਬੈਠੇ ਨੇ, ਉਹ ਬੈਠ ਕੇ ਕੁਝ ਵਿਚਾਰ ਕਰਨ ਤੇ ਤੁਹਾਡੇ ਨਾਲ ਜ਼ਰੂਰ ਤੁਹਾਡੀ ਮਦਦ ਕਰਨ ਦੀ ਤੇ ਜ਼ਰੂਰ ਸੋਚਣ।
ਜੀ, ਧੰਨਵਾਦ।
ਧੰਨਵਾਦ। ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਮੈਂ ਇੱਕ ਚੀਜ਼ ਮਹਿਸੂਸ ਕੀਤੀ ਹੈ ਜਦੋਂ ਦੇ ਅਸੀਂ ਕੱਲ੍ਹ ਆਏ ਹਾਂ, ਕਿਉਂਕਿ ਅੱਜ ਕੱਲ੍ਹ ਹੁੰਦਾ ਕੀ ਹੈ, ਜਦੋਂ ਤੁਸੀਂ ਰੋਟੀ ਵੀ ਖਾਂਦੇ ਹੋ ਤੇ ਫੇਸਬੁੱਕ ਤੇ ਪੋਸਟ ਹੋ ਜਾਂਦੇ। ਅਸੀਂ ਅੱਜ ਬੰਬੇ ਦੀ ਸੰਗਤ ਸਾਰੀ ਇੱਧਰ ਆਈ ਹੋਈ ਹੈ ਤੇ ਜਦੋਂ ਦੇ ਅਸੀਂ ਪੋਸਟ ਕਰਨੇ ਪਏ ਹਾਂ, ਲੋਕਾਂ ਦੇ ਕਮੈਂਟਸ ਆਉਂਦੇ ਪਏ ਨੇ ਤੇ ਧੂਮਾਂ ਮਚ ਗਈ ਹੈ ਹਰ ਤਰਫ। ਤੇ ਮੈਂ ਵੀ ਇਹੀ ਚਾਹੁੰਦੀ ਹਾਂ, ਮੇਰੇ ਲੋਕਾਂ ਕੋਲੋਂ ਇਹੀ ਇੱਕ ਅਪੀਲ ਹੈ ਕਿ ਘਰ ਬੈਠ ਕੇ ਆਪਸ ਵਿੱਚ WhatsApp ਵਿੱਚ ਡਿਸਕਸ਼ਨ ਕਰਨ ਨਾਲੋਂ ਚੰਗਾ ਕਿ ਪੰਜਾਬ ਵਿੱਚ ਕੀ ਨੁਕਸਾਨ ਹੋਇਆ, ਇੱਧਰ ਆ ਕੇ ਇਹਨਾਂ ਦੀ ਹਾਲਾਤ ਦੇਖੋ, ਫਿਰ ਤੁਸੀਂ ਆ ਕੇ ਇੱਕ ਇੱਕ ਪਲ ਨੂੰ ਮਹਿਸੂਸ ਕਰੋਗੇ ਕਿ ਵਾਕਈ ਨਾਲ ਖੜੇ ਹੋ ਕੇ ਕਿ ਕੀ ਹੁੰਦਾ ਹੈ।
ਫਰਕ ਪੈਂਦਾ ਇਸ ਚੀਜ਼ ਵਿੱਚ, ਨਾਲ ਖੜੇ ਹੋ ਕੇ ਤਕਲੀਫ ਸਮਝ ਕੇ ਤੇ ਉਹਦਾ ਹੱਲ ਕੱਢਣ 'ਚ ਇੱਕ ਬਹੁਤ ਵੱਡੀ ਚੀਜ਼ ਹੁੰਦੀ ਹੈ।
ਧੰਨਵਾਦ।
ਧੰਨਵਾਦ ਜੀ, ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਔਰ ਜੈ ਮਹਾਰਾਸ਼ਟਰ।
ਜੀ ਜੀ।
ਸਭ ਤੋਂ ਬੜੀ ਗੱਲ ਇਹ ਹੈ ਕਿ ਅੱਜ ਜਿਹੜੇ, ਮਤਲਬ ਜਿਹੜੇ ਰਾਹ ਅਸੀਂ ਆਏ ਹਾਂ, ਉਹ ਮਹਾਰਾਸ਼ਟਰ ਸਿੱਖ ਅਕੈਡਮੀ, ਜਿਹੜੇ ਕਿ ਮਲਕੀਤ ਸਿੰਘ ਬਲ ਤੇ ਦਲਜੀਤ ਸਿੰਘ ਬਲ, ਇਹਨਾਂ ਤੋਂ ਬਣੀ ਹੋਈ ਹੈ। ਤਾਂ ਜਿਹੜਾ ਉਹਨਾਂ ਨੇ ਤੁਹਾਨੂੰ ਦੱਸਿਆ ਹੋਇਆ ਹੈ ਕਿ ਸੱਚ ਅਸੀਂ ਜਾ ਕੇ ਸਾਡੇ ਮੁੱਖ ਮੰਤਰੀ ਦੇਵੇਂਦਰ ਫਡਣਵੀਸ ਨੂੰ ਤੇ ਨਾਲੇ ਮੋਦੀ ਸਰਕਾਰ ਨੂੰ ਅਸੀਂ ਅਪੀਲ ਕਰਾਂਗੇ ਕਿ ਮਲਕੀਤ ਵੀਰ ਜੀ ਨੇ ਜਿਹੜਾ ਹਿਸਾਬ ਤੋਂ ਕਿਹਾ ਕਿ ਅਸੀਂ ਅਪੀਲ ਕਰਕੇ ਜਿਹੜਾ ਇਹ ਪੂਰਾ ਸਿਸਟਮ ਦੱਸਿਆ ਹੋਇਆ ਹੈ, ਉਹ ਸਿਸਟਮ ਤੋਂ ਅੱਗੇ ਤੱਕ ਪਹੁੰਚਾਉਣੇ ਦੀ ਕੋਸ਼ਿਸ਼ ਕਰਾਂਗੇ। ਔਰ ਦੂਜੀ ਗੱਲ ਵੀਰ ਜੀ, ਸਾਨੂੰ ਸੱਚੀ ਪਤਾ ਨਹੀਂ ਥਾ ਕਿ ਇੰਨੇ ਪੀੜਿਤ ਬੰਦੇ ਵੀ ਇਹ ਸਾਈਡ ਹੈ ਕਰਕੇ। ਅਸੀਂ ਕੱਲ ਪੂਰਾ ਉਹ ਸਾਈਡ ਗਏ ਤਾਂ ਸਾਨੂੰ ਇੰਨਾ ਪਤਾ ਨਹੀਂ ਥਾ ਕਿ ਇੰਨਾ ਇਫੈਕਟਡ ਹੋਇਆ ਕਰਕੇ, ਬਟ ਅੱਜ ਆ ਕੇ ਪਤਾ ਚੱਲਿਆ ਕਿ ਇੰਨਾ ਏਰੀਆ ਸਾਡਾ ਇਫੈਕਟਡ ਹੋਇਆ ਔਰ ਇੰਨੇ ਲੋਕ ਸਾਡੇ ਸਫਰ ਕਰ ਰਹੇ ਆ। ਮੀਡੀਆ ਹੀ ਇੱਕ ਇੱਦਾਂ ਦੀ ਚੀਜ਼ ਹੈ ਜਿਹੜੀ ਸਾਡੀ ਆਵਾਜ਼, ਸਾਡੇ ਪੰਜਾਬ ਦੀ ਆਵਾਜ਼ ਉੱਤੇ ਤੱਕ ਲੈ ਕੇ ਜਾ ਸਕਦੀ ਹੈ। ਲੇਕਿਨ ਪ੍ਰਧਾਨ ਸਾਹਿਬ ਨੇ ਸੱਚ ਇਹ ਵੀ ਗੱਲ ਦੱਸੀ ਹੈ ਕਿ ਸਾਡੇ ਇਮਾਨਦਾਰ ਲੋਕ, ਜਿਸ ਤਰ੍ਹਾਂ ਮਹਾਰਾਸ਼ਟਰ ਦੇ ਸਾਡੇ ਹੁਣ ਸਿੱਖ ਕਮੇਟੀ ਵਾਲੇ ਆਏ ਹੋਏ ਆ, ਬਲਵੀਰ ਜੀ, ਦੋਵੇਂ ਭਰਾਵਾਂ ਨੇ ਮਿਲ ਕੇ ਸਿੱਖ ਕਮੇਟੀ ਕਰੀ ਹੋਈ ਹੈ। ਤਾਂ ਇਹ ਪੂਰੀ ਕੋਸ਼ਿਸ਼ ਕਰੇਗਾ ਮਹਾਰਾਸ਼ਟਰ ਸਰਕਾਰ ਨੂੰ ਬੋਲਣੇ ਦੇ ਤੇ ਸੈਂਟਰਲ ਸਰਕਾਰ ਨੂੰ ਬੋਲਣੇ ਦੇ ਕਿ ਜਿਹੜੇ ਸੋਲੂਸ਼ਨ ਹੈ ਉਹ ਜਲਦ ਤੋਂ ਜਲਦ ਕੱਢਣੇ ਦੀ ਕੋਸ਼ਿਸ਼ ਕਰੇਗਾ। और एक मैं मराठी में भी बोलना चाहेंगी। जय महाराष्ट्र। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। या टायमाला आपण जिथे आलो आहे, हे पंजाब पीडित आहे। आपले बाढ आली आहे, ज्याप्रमाणे आपल्याला देवेंद्र भाऊ ज्यांना आपण मानतो, ते देवा भाऊनी आपल्याला प्रत्येक ठिकाणी मदत केली आहे। तर मी ਸਿੱਖ ਐਸੋਸੀਏਸ਼ਨच्या ਥਰੂ हे बोलायलाच पाहिजे की मी तुम्हाला खूप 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 अभिमान आहे मला की ज्याप्रमाणे तुम्ही महाराष्ट्र सरकारला चालवत आहे, त्याचप्रमाणे आमच्या पंजाबची सरकार आणि आमचं सिख अकॅडमी जे आता झालं आहे, त्याचा थ्रू तुम्ही पंजाबचे पण जे पीडित आहे त्यांना काहीतरी मार्गदर्शन द्या आणि काहीतरी त्याचा सोल्युशन काढा साहेब. भाऊ आपल्याला, मी लाडकी बहीण आहे आपली, प्रत्येक ठिकाणाला जोरजोरात म्हणते की माझा देवा भाऊ आहे लाडका. त्याचप्रमाणे आमचे मलकीत भाऊ आणि दलजीत भाऊ या दोन आमचे गंभीर ठिकाणी पुढे पुढे येऊन पंजाबसाठी प्रत्येक घराघरातून जाऊन 1 कोटी रुपये जमा केले आहे. इथे लोकांना छोट्या छोट्या वस्तूची गरज आहे, कुठेतरी म्हणतात ना, कोणाला कंबलची गरज आहे, कोणाला खादची गरज आहे, कोणाला पेस्टिसाईडची गरज आहे. याप्रमाणे ते प्रत्येक छोट्या छोट्या ठिकाणात जाऊन ज्यांना जे गरज आहे ते भरपूर देतात आहे. त्याचप्रमाणे तुम्हाला हात जोडून विनंती आहे, ज्याप्रमाणे तुम्ही आपल्या महाराष्ट्राला वाचवलं आहे, तर हीच आवाज आमची पंजाबची तिथपर्यंत घेऊन जावं सेंटरमध्ये आणि ह्याचं पण सॉल्युशन काढा, हे आपल्याला खूप विनंती आहे एक लाडकी बहीणतून आपल्या लाडके देवा भाऊला. जय महाराष्ट्र.
ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਦੀ ਸਾਰੀ ਸੰਗਤ ਨੂੰ ਸਾਡੇ ਵੱਲੋਂ ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਜਿਹੜੀ ਵੀ ਸੇਵਾਵਾਂ ਅਸੀਂ ਸੰਤ ਬਾਬਾ ਸੇਵਾ ਸਿੰਘ ਜੀ ਦੇ ਥਰੂ ਖਡੂਰ ਸਾਹਿਬ ਦੀ ਧਰਤੀ ਤੇ ਸਾਨੂੰ ਸੇਵਾ ਕਰਨ ਦਾ ਮੌਕਾ ਮਿਲਿਆ, ਇੱਥੇ ਬਾਹਰ ਇਸ ਜਗ੍ਹਾ ਤੇ ਆ ਕੇ ਜੋ ਹਾਲਾਤ ਵੇਖੇ ਆ, ਸੱਚੀ ਵਿੱਚ ਮਨ ਬੜਾ ਦੁਖੀ ਹੋਇਆ। ਅਸੀਂ ਟੀਵੀ ਤੇ ਵੇਖਦੇ ਸੀਗੇ ਤੇ ਬੜਾ ਹੀ ਦਿਲ ਹੁੰਦਾ ਸੀਗਾ ਕਿ ਜਾਈਏ, ਉੱਥੇ ਪਹੁੰਚੀਏ ਕਿਸੇ ਨਾ ਕਿਸੇ, ਪਰ ਪਾਣੀ ਇੰਨਾ ਸੀ ਉਸ ਟਾਈਮ ਤੇ ਕਿ ਹਰ ਬੰਦੇ ਦਾ ਪਹੁੰਚਣਾ ਮੁਸ਼ਕਿਲ ਸੀ। ਤੇ ਸਾਰੀ ਸਿੱਖ ਐਸੋਸੀਏਸ਼ਨ ਨੇ, ਬਲ ਸਾਹਿਬ ਜੀ ਨੇ, ਸਾਰਿਆਂ ਨੇ ਇਹੀ ਪ੍ਰੋਗਰਾਮ ਬਣਾਇਆ ਕਿ ਸੇਵਾ ਬਾਅਦ 'ਚ ਵੀ ਬਹੁਤ ਬੜੀ ਲੋੜ ਅੱਗੇ ਵੀ। ਤੇ ਬੜੇ ਸੋਹਣੇ ਤਰੀਕੇ ਨਾਲ ਸੇਵਾ ਬਾਬਾ ਜੀ ਵੱਲੋਂ ਹੋਈ ਆ। ਕੱਲ ਅਸੀਂ ਉੱਧਰ ਡੇਰਾ ਬਾਬਾ ਨਾਨਕ ਗਏ ਸੀ, ਬੜੀ ਅਰੇਂਜਮੈਂਟ ਉਹਨਾਂ ਨੇ ਇੱਕ ਇੱਕ ਲਿਸਟ ਬਣਾਈ ਆ, ਕਿੰਨਾ ਕਿੰਨਾ ਨੂੰ ਸਮੱਗਰੀ ਸਮਾਨ ਦੀ ਲੋੜ ਆ, ਡੀਜ਼ਲ ਦੀ ਲੋੜ ਆ, ਪੈਸਟੀਸਾਈਡ ਦੀ ਲੋੜ ਆ, ਖਾਦ ਬੀਜ ਦੀ ਲੋੜ ਆ। ਬੜੇ ਹੀ ਸੋਹਣੇ ਤਰੀਕੇ ਨਾਲ ਸੇਵਾ ਨਿਭਾਈ ਗਈ ਆ ਬਾਬਾ ਜੀ ਵੱਲੋਂ। ਔਰ ਸਾਡਾ ਜੋ ਵੀ ਬੰਬੇ ਦੀ ਸੰਗਤ ਨੇ ਤਿਲ ਫੁੱਟ ਪੇ ਜੋ ਵੀ ਛੋਟੇ ਤੋਂ ਛੋਟੀ, ਵੱਡੀ ਤੋਂ ਵੱਡੀ ਸੇਵਾ ਕੀਤੀ ਆ, ਉਹ ਸਹੀ ਜਗ੍ਹਾ ਤੇ ਸਹੀ ਤਰੀਕੇ ਨਾਲ ਲੱਗ ਰਹੀ ਆ। ਮੈਂ ਬੰਬੇ ਦੀ ਸੰਗਤ ਨੂੰ ਵੀ ਇਹੀ ਕਹਿਣਾ ਚਾਹਾਂਗੀ, ਹੋਰ ਵੀ ਅਸੀਂ ਸੇਵਾ ਕਰ ਸਕਦੇ ਹਾਂ। ਗੁਰੂ ਦੀ ਦਿੱਤੀ ਬੜੀ ਮਿਹਰ ਆ ਹਰ ਚੀਜ਼ ਦੇ ਉੱਤੇ। ਔਰ ਇੱਕ ਮਦਦ ਕਰਨ ਦੀ ਭਾਵਨਾ ਨਹੀਂ ਆ, ਪਰ ਇੱਕ ਦਿਲ ਸੀਗਾ ਕਿ ਅਸੀਂ ਇੱਥੇ ਆ ਕੇ ਇਹਨਾਂ ਨੂੰ ਮਿਲੀਏ ਇੱਕ ਵਾਰੀ, ਇਹਨਾਂ ਦੀ ਕੀ ਪਰਿਸਥਿਤੀ ਆ, ਕਿਹੜੇ ਹਾਲਾਤ 'ਚ ਪੰਜਾਬ ਬੈਠਾ ਆ। ਬੋਲਦੇ ਆ ਨਾ, ਸੱਚਾ ਪਾਤਸ਼ਾਹ ਵਾਲ ਨਾ ਵਿੰਗਾ ਹੋਵੇ ਜੇ ਸਤਿਗੁਰ ਆਪ ਖਲੋਵੇ। ਸੱਚਾ ਪਾਤਸ਼ਾਹ ਕਿਰਪਾ ਕੀਤੀ ਆ, ਸੇਵਾ ਕਰਨ ਦੀ ਬਲ ਬਖਸ਼ਿਆ ਔਰ ਇਹਨਾਂ ਨੂੰ ਮਿਲਣ ਦਾ ਉਤਸ਼ਾਹ ਸੀਗਾ। ਅਸੀਂ ਮਿਲਣਾ ਸੀ ਇਹਨਾਂ ਨੂੰ ਕਿ ਮਤਲਬ ਉੱਥੇ ਟੀਵੀ ਤੇ ਬੈਠ ਕੇ ਅਸੀਂ ਜਦੋਂ ਦੇਖਦੇ ਸੀ ਹਾਲਾਤ ਪੰਜਾਬ ਦੇ, ਤੇ ਇਹ ਪੰਜਾਬ ਨਹੀਂ ਹੋ ਸਕਦਾ। ਹਰ ਇੱਕ ਜੀ ਨੂੰ ਬੇਨਤੀ ਆ, ਪੰਜਾਬ ਸਰਕਾਰ ਨੂੰ ਵੀ ਬੇਨਤੀ ਆ, ਦਿੱਲੀ ਸਰਕਾਰ ਨੂੰ ਵੀ ਬੇਨਤੀ ਆ ਕਿ ਪੰਜਾਬ ਦੀ ਬਾਂਹ ਬਣਨ। ਪੰਜਾਬ ਦੀ ਅਨਾਜ ਦੀ ਹਰ ਬੰਦੇ ਨੂੰ ਲੋੜ ਵਾ, ਅਨਾਜ ਹਰ ਬੰਦੇ ਦੀ ਲੋੜ ਵਾ, ਤੇ ਪੰਜਾਬ ਨੂੰ ਵੱਧ ਤੋਂ ਵੱਧ ਮਦਦ ਕਰਨ, ਜੋ ਉਹਨਾਂ ਦੇ ਹੱਥ 'ਚ ਹੈ ਉਹ ਕਰ ਸਕਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਰਮਜੀਤ ਸਿੰਘ ਜੀ, ਪਿੰਡ ਸਭਰਾ। ਅਸੀਂ ਤਾਂ ਜੀ ਧੰਨਵਾਦ ਕਰਨਾ ਚਾਹੁੰਦੇ ਹਾਂ ਇਸ ਮੁਸੀਬਤ ਦੀ ਘੜੀ ਦੇ ਵਿੱਚ ਇਹ ਜਿਹੜਾ ਬਾਬਾ ਸੇਵਾ ਸਿੰਘ ਜੀ ਖਡੂਰ ਸਾਹਿਬ ਵਾਲੇ, ਉਹਨਾਂ ਦੇ ਥਰੂ ਮਹਾਰਾਸ਼ਟਰ ਵੱਲੋਂ ਸਿੱਖ ਸੰਸਥਾਵਾਂ ਇਹ ਬੀ, ਖਾਦ, ਜੋ ਵੀ ਸਮਾਨ ਲੈ ਕੇ ਆਏ ਅੱਜ ਇਹ, ਕਿਉਂਕਿ ਲੋਕ ਫਸੇ ਆ ਮੁਸੀਬਤ ਦੀ ਘੜੀ ਵਿੱਚ। ਪੱਤਰਕਾਰ ਭਾਈਚਾਰਾ ਜਿਹੜਾ ਇਹਨੇ ਬੜਾ ਸਾਥ ਦਿੱਤਾ। ਤੁਹਾਨੂੰ ਸਾਰੀਆਂ ਮੁਸੀਬਤਾਂ ਦਾ ਪਤਾ ਵੀ ਇਹ ਦਰਿਆ ਦੇ ਏਰੀਆ ਕੀ ਮੁਸੀਬਤ ਆ। ਅਸੀਂ ਸਿਰਫ ਦੋ ਸ਼ਬਦਾਂ 'ਚ ਧੰਨਵਾਦ ਹੀ ਕਰ ਸਕਦੇ ਹਾਂ ਵੀ ਇਹਨਾਂ ਨੇ ਜਿਹੜਾ ਅੱਜ ਮੁਸੀਬਤ ਦੀ ਘੜੀ 'ਚ ਸਾਰਿਆਂ ਦਾ ਹੱਥ ਫੜਿਆ ਵਾ। ਬਹੁਤ ਬਹੁਤ ਧੰਨਵਾਦ ਇਹਨਾਂ ਸਿੱਖ ਸੰਸਥਾਵਾਂ ਦਾ ਤੇ ਸੇਵਾ ਸਿੰਘ ਜੀ ਖਡੂਰ ਸਾਹਿਬ ਵਾਲੇ ਬਾਬਾ ਜੀ ਦਾ ਜੀ।